ਹਾਲਾਤ ਕੀ ਨੇ?
ਹਾਲਾਤ ਜੀ ਮਾੜੇ ਹੀ ਨੇ ਸਾਡੇ।
ਕੋਈ ਫਾਇਦਾ ਹੋਇਆ ਅੱਜ ਤੱਕ ਕਿ ਨਹੀਂ?
ਕੋਈ ਫਾਇਦਾ ਨਹੀਂ।
ਨਹੀਂ ਹੋਇਆ। ਇਹ ਜਿਹੜੇ ਲੋਕ ਨੇ ਵਾਕਈ ਇੱਥੇ ਬਹਾਦਰ ਨੇ, ਦਰਿਆ ਦੇ ਕੋਲੇ ਖੜੇ ਨੇ। ਜਿਵੇਂ ਬਾਈ ਨੇ ਦੱਸਿਆ ਵੀ ਅਫਸਰ ਨਹੀਂ ਦਰਿਆ ਦੇ ਕੋਲੇ ਆਉਂਦੇ, ਦੂਰੋਂ ਹੀ ਫੋਟੋ ਜੀ ਖਿੱਚ ਲੈਂਦੇ।
ਇੱਕ ਪਿੰਡ ਨਹੀਂ ਇੱਥੇ, 18 ਪਿੰਡ ਨੇ, 17। ਜੇ ਐ ਨੂੰ ਦਰਿਆ ਪੈ ਗਿਆ ਨਾ, ਸਾਰੇ ਪਿੰਡ ਹੀ ਖਤਮ।
ਇਹਨਾਂ ਦੀ ਅਗਰ ਨਹੀਂ ਸੁਣੀ ਜਾਂਦੀ ਤਾਂ ਲੀਡਰਾਂ ਨੂੰ ਹੱਕ ਵੀ ਨਹੀਂ ਹੈਗਾ ਵੋਟਾਂ ਲੈਣ ਦਾ।
ਤੁਹਾਡਾ ਕਰਦੇ ਨੇ ਜੀ, ਕੋਈ ਨਹੀਂ, ਤੁਸੀਂ ਨਾ ਚਿੰਤਾ ਨਾ ਕਰਿਆ ਜੇ, ਜਦੋਂ ਡੁੱਬ ਗਏ ਅਸੀਂ ਉਦੋਂ ਆਵਾਂਗੇ। ਡੁੱਬ ਕੇ ਸੁਆਹ ਤੁਸੀਂ ਫਿਰ ਕੀ ਕਰ ਲੈਣ ਆਣਾ?
ਵੋਟਾਂ ਲੈਣ ਤਾਂ ਆ ਜਾਂਦੇ ਆ, ਫੋਟੋਆਂ ਖਿਚਾਉਣ ਆ ਜਾਂਦੇ ਆ ਔਰ ਲੱਖਾਂ ਰੁਪਈਆਂ ਦੀਆਂ, ਜਿਵੇਂ ਬਾਈ ਨੇ ਕਿਹਾ, ਵੋਟਾਂ ਇਹਨਾਂ ਦੀਆਂ ਲੈ ਜਾਂਦੇ, ਪਰ ਉਸ ਤੋਂ ਬਾਅਦ ਇਹਨਾਂ ਦਾ ਕੱਖ ਨਹੀਂ ਸੋਚਦੇ।
ਸਾਡੀ ਸਰਕਾਰ ਬਣਾਓ ਤੇ ਤੁਹਾਡੀ ਅਸੀਂ ਪੱਕੀਆਂ ਪੈਲੀਆਂ, ਮੈਂ ਤੂੰ ਕੱਚੀਆਂ ਵੀ ਖੋਲ ਗਏ ਤੇ ਪੱਕੀਆਂ ਸਾਨੂੰ ਕਿੱਥੋਂ ਕਰ ਦਿਓ ਦੇ।
ਪਰਸੋਂ ਦੀ ਇੱਥੋਂ ਤੱਕ ਕਿੰਨੇ ਫੁੱਟ ਖੁਰ ਗਈ ਨਾਲ?
ਉਹ ਕਿੰਨਾ ਪਾਂਦੇ ਗਈ ਸੀ, ਇਹ ਥੱਲੇ ਗਈ ਚ 30 ਕੁ ਕਿੱਲੇ ਡਿੱਗ ਪਈ ਇੱਥੇ।
30 ਕਿੱਲੇ ਰੁੜ ਗਏ।
ਹਾਂ।
ਥੋੜਾ ਜਿਹਾ ਪਾਣੀ ਹੋਰ ਵੱਧ ਗਿਆ, ਉਹਨਾਂ ਵਿਚਾਰਿਆਂ ਨੇ ਛੱਤਾਂ ਤੇ ਬਹਿਣਾ। ਛੱਤਾਂ ਤੇ ਜਦੋਂ ਬਹਿ ਗਏ, ਜੇ ਪਾਣੀ ਹੋਰ ਪਿੰਡ 'ਚ ਵੜ ਗਿਆ ਤਾਂ ਉਹਨਾਂ ਨੂੰ ਫਿਰ ਕਿਸ਼ਤੀਆਂ ਦੇ ਨਾਲ, ਮੋਟਰ ਵਾਲੀਆਂ ਕਿਸ਼ਤੀਆਂ, ਇੰਜਣ ਵਾਲੀਆਂ ਕਿਸ਼ਤੀਆਂ ਦੇ ਨਾਲ ਫੌਜੀਆਂ ਨੇ ਵਿਚਾਰਿਆਂ ਨੇ ਕੱਢ ਕੇ ਲਿਆਉਣਾ ਉਹਨਾਂ ਨੂੰ ਬਾਹਰ।
ਸਾਨੂੰ ਜੀ ਵੋਟ ਦਿਓ ਜੀ, ਤੁਹਾਡਾ ਸਾਰਾ ਮਸਲਾ ਕਰਸਾਂ। ਕੋਈ ਵੀ ਨਹੀਂ ਹੁੰਦਾ।
ਅੱਛਾ। 22, 23 ਪਿੰਡ ਨੇ, 23 ਚ ਬੁਰੇ ਤਰੀਕੇ ਨਾਲ ਇਹ ਪਿੰਡ ਉਜੜੇ ਨੇ, ਬੁਰੇ ਤਰੀਕੇ ਨਾਲ ਇਹਨਾਂ ਪਿੰਡਾਂ ਦਾ ਨੁਕਸਾਨ ਹੋਇਆ, ਪਰ ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਕੁਝ ਨਹੀਂ ਕੀਤਾ ਵੀ ਅਗਲੇ ਆਉਣ ਵਾਲੇ ਸਾਲਾਂ 'ਚ ਪਾਣੀ ਆਉਣ ਤੋਂ ਪਹਿਲਾਂ ਕਿਵੇਂ ਰੋਕਿਆ ਜਾਵੇ, ਕੋਈ ਬੰਨ੍ਹ ਬੰਨ੍ਹ ਦਈਏ। ਬਿਲਕੁਲ ਦਰਿਆ ਦੇ ਨਾਲ ਵਸਿਆ ਪਿੰਡ ਟਿੰਡੀ ਵਾਲਾ ਹੈ ਔਰ ਇੱਥੇ ਦਰਿਆ ਦੀ ਮਾਰ ਵੱਧਦੀ ਜਾ ਰਹੀ ਹੈ। ਪਹਿਲਾਂ ਤਾਂ ਆਹ ਤਸਵੀਰ ਵੇਖ ਲਓ ਦਰਿਆ ਦੀ, ਪਾਣੀ ਪੂਰਾ ਉਫਾਨ ਤੇ ਆ। ਸਾਹਮਣੇ ਕਾਲੂ ਵਾਲਾ ਪਿੰਡ ਆ, ਚਾਰੇ ਪਾਸਿਓਂ ਦਰਿਆ ਉਹਦੇ, ਇੱਕ ਪਾਸੇ ਫੈਂਸਿੰਗ ਲਾਈਨ ਆ, ਭਾਰਤ ਪਾਕਿਸਤਾਨ ਦੀ ਸਰਹੱਦੀ ਤਾਰ ਆ। ਔਰ ਆ ਜਦੋਂ ਪਿਛਲੀ ਵੀਡੀਓ ਤੁਹਾਨੂੰ ਅਸੀਂ ਦਿਖਾਈ ਆ, ਉਸ ਵੀਡੀਓ ਦੇ ਵਿੱਚ ਆ ਬਿਲਕੁਲ ਸਹੀ ਸੀਗਾ ਆ ਏਰੀਆ। ਹੁਣ ਆਹ ਤੁਸੀਂ ਦੇਖੋ ਜ਼ਮੀਨਾਂ ਕਿਵੇਂ ਖੁਰ ਰਹੀਆਂ ਨੇ। ਜਿਹੜੇ ਇਹ ਗੱਲ ਸੁਣਦੇ ਨੇ ਲੋਕ, ਕਮੈਂਟ 'ਚ ਕਹਿੰਦੇ ਵੀ ਜ਼ਮੀਨਾਂ ਕਿਵੇਂ ਖਤਮ ਹੋ ਜਾਂਦੀਆਂ, ਵੀ ਜ਼ਮੀਨਾਂ ਕਿਵੇਂ ਦਰਿਆ ਰੋੜ੍ਹ ਕੇ ਨਾਲ ਲੈ ਜਾਂਦਾ। ਇਹ ਗੱਲ ਜ਼ਿਆਦਾਤਰ ਇੱਥੋਂ ਦੀ ਪ੍ਰਚਲਿਤ ਆ ਇਸ ਏਰੀਏ ਦੀ ਕਿ ਜ਼ਮੀਨਾਂ ਦਰਿਆ ਰੋੜ੍ਹ ਕੇ ਲੈ ਜਾਂਦਾ, ਇਸ ਤਰੀਕੇ ਨਾਲ ਰੋੜ੍ਹ ਕੇ ਲੈ ਜਾਂਦਾ। ਆਹ ਵੇਖ ਲਓ, ਆ ਪਾਣੀ ਨਾਲ ਖੋਰ ਰਿਹਾ ਜ਼ਮੀਨ ਨੂੰ, ਸਾਰਾ ਝੋਨਾ ਵਿੱਚ ਔਰ ਇੱਥੋਂ ਦਰਿਆ ਹੋ ਜਾਊਗਾ। ਹੋ ਸਕਦਾ ਇਹ ਪਹਿਲਾਂ ਬਹੁਤ ਅੱਗੇ ਸੀਗਾ, ਜਿਹੜੀ ਹੁਣ ਆ ਸਾਈਡ ਆ, ਇਹ ਵਿੱਚ ਸੀ ਪਹਿਲਾਂ। ਖੋਰਦਾ ਖੋਰਦਾ 23 ਤੋਂ ਹੁਣ ਤੱਕ ਇੱਥੇ ਲੈ ਆ। ਆਹ ਟਿੱਬੀ ਜੀ ਪਈ ਆ, ਹੋ ਸਕਦਾ ਇਹ ਟਿੱਬੀ ਜੀ ਕੁਝ ਘੰਟਿਆਂ ਦੇ ਵਿੱਚ ਖੁਰ ਜੇ। ਔਰ ਇਸੇ ਤਰੀਕੇ ਨਾਲ ਹੀ ਜੇ ਇੱਥੋਂ ਤੁਹਾਨੂੰ ਵੀਡੀਓ ਵਿਖਾਈਏ ਇਸ ਜਗ੍ਹਾ ਤੋਂ ਖੜ ਕੇ ਇੱਧਰਲੇ ਪਾਸੇ ਦੀ, ਤਾਂ ਇੱਧਰ ਤੁਸੀਂ ਨਾਲ ਨਜ਼ਰ ਮਾਰ ਲਓ ਵੀ ਜਿਹੜੀ ਵੀਡੀਓ ਪਰਸੋਂ ਬਣਾਈ ਸੀ, ਉਸ ਵੀਡੀਓ ਦੇ ਵਿੱਚ ਇਹਦਾ ਜਿਹੜਾ ਕਿਨਾਰਾ ਸੀਗਾ ਬਿਲਕੁਲ ਵਧੀਆ ਖੜਾ ਸੀ, ਕੁਝ ਕੁ ਦਰਖਤ ਵੀ ਇੱਥੇ ਖੜੇ ਸੀ ਔਰ ਉੱਚੀ ਬੰਨੀ ਖੜੀ ਸੀ ਘੱਟੋ ਘੱਟ 3-4 ਫੁੱਟ, ਠੀਕ ਹੈ। ਔਰ ਉਹਦੇ ਉੱਤੇ ਖੜ ਕੇ ਵੀਡੀਓ ਬਣਾਈ ਜਾ ਸਕਦੀ ਸੀ, ਲੋਕ ਇੱਧਰ ਨੂੰ ਆਪਣੇ ਖੇਤਾਂ ਵੱਲ ਨੂੰ ਜਾ ਸਕਦੇ ਸੀ, ਪਰ ਉਹ ਸਾਰੀ ਖੁਰ ਗਈ, ਸਾਰੀਆਂ ਜ਼ਮੀਨਾਂ ਉਹ ਨਾਲ ਤੱਕ ਖੋਰ ਰਿਹਾ, ਕਿਉਂਕਿ ਇਹ ਤੋਂ ਸਿੱਧੀ ਟੱਕਰ ਜਿਹੜਾ ਉਹ ਸਾਹਮਣੇ ਛਪੈਦਾ ਹੈ। ਉਹ ਛਪੈਦੇ ਤੋਂ, ਗੁੱਠ ਤੋਂ ਜੇ ਖੱਬੇ ਨੂੰ ਵੇਖੋ ਤਾਂ ਜਿੰਨੀ ਜ਼ਮੀਨ ਆ ਉਹ ਨਾਲੋਂ ਨਾਲੋਂ ਸਾਰੀ ਖੁਰ ਰਹੀ ਆ, ਸਾਰੀ, ਕਿਉਂਕਿ ਇੱਥੋਂ ਸਿੱਧੀ ਸਪੀਡ ਨਾਲ ਪਾਣੀ ਜਾ ਰਿਹਾ ਔਰ ਉੱਥੋਂ ਘੁੰਮ ਕੇ ਪਾਣੀ ਚਾਹੇ ਇੱਧਰ ਨੂੰ ਜਾਂਦਾ, ਪਰ ਉੱਥੋਂ ਨਾਲੋਂ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਨਾਲ ਰਲਾ ਲਈਆਂ ਇਸ ਦਰਿਆ ਨੇ। ਹਾਲਾਂਕਿ ਖਤਰਾ ਤਾਂ ਬਣਿਆ ਹੋਇਆ, ਲੋਕਾਂ ਦੇ ਵਿੱਚ ਮਾਹੌਲ ਤਾਂ ਜ਼ਰੂਰ ਡਰ ਦਾ, ਕਿਉਂਕਿ ਆਹ ਦਰਿਆ ਵਗਦਾ ਪਿਆ, ਪਾਣੀ ਦੇ ਆਹ ਘਰ ਆ, ਇੱਥੇ ਖਤਰਾ ਨਾ ਹੋਏਗਾ ਤਾਂ ਹੋਰ ਕਿੱਥੇ ਲੋਕ ਸੋਚਣਗੇ, ਇਹ ਗੱਲ ਤੋਂ ਆਪਾਂ ਨਹੀਂ ਇਨਕਾਰ ਕਰ ਸਕਦੇ। ਬਾਕੀ ਲੋਕ ਚਲੋ ਦਲੇਰ ਨੇ, ਫਿਰ ਵੀ ਇਹ ਚੀਜ਼ ਦਾ ਸਾਹਮਣਾ ਕਰਦੇ ਨੇ, ਪਰ ਸਰਕਾਰਾਂ ਤੇ ਪ੍ਰਸ਼ਾਸਨ ਕੀ ਕਰਦਾ ਹੈ, ਉਸ ਬਾਰੇ ਜ਼ਰੂਰ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਮਦਦ ਇੱਥੇ ਆਉਂਦੀ। ਕੋਈ ਆਉਂਦੀ ਮਦਦ ਮੁਦਦ ਜੀ, ਕੋਈ ਮਾੜੀ ਮੋਟੀ ਸਰਕਾਰਾਂ ਦੀ ਆਉਂਦੀ ਬਾਈ ਜੀ, ਸਰਕਾਰਾਂ ਦੀ ਕੋਈ ਮਦਦ? ਕੋਈ ਫਾਇਦਾ ਹੋਇਆ ਅੱਜ ਤੱਕ ਕਿ ਨਹੀਂ?
ਕੋਈ ਫਾਇਦਾ ਨਹੀਂ ਹਾਲੇ ਤੱਕ।
ਨਹੀਂ ਹੋਇਆ?
ਨਹੀਂ ਹੋਇਆ।
ਕੋਈ ਲੀਡਰ ਲੂਡਰ ਜਾਂ ਸਰਕਾਰ ਜਾਂ ਕੋਈ?
ਲੀਡਰ ਪਤਾ ਨਹੀਂ ਅੱਜ ਹੀ ਕੋਈ ਆਇਆ ਸੀ, ਤਾਂ ਆਇਆ ਨਹੀਂ ਇੱਥੇ।
ਅੱਛਾ, ਨਹੀਂ ਆਉਂਦੇ।
ਅੱਜ ਆਇਆ ਕੋਈ ਪਤਾ ਨਹੀਂ ਕਿਹੜਾ।
ਕੋਈ ਤੁਹਾਡਾ ਇਹੀ ਆ ਟਿੰਡੀ ਵਾਲਾ ਹੀ?
ਇਹਨੂੰ ਪੁੱਛਿਆ ਜਾਏ।
ਹਾਂ, ਟਿੰਡੀ ਆ।
ਕੀ ਹਾਲਾਤ ਕੀ ਨੇ?
ਹਾਲਾਤ ਜੀ ਮਾੜੇ ਹੀ ਨੇ ਸਾਡੇ। ਆਹ ਵੇਖੋ ਤੁਸੀਂ, 2 ਕਿੱਲੇ, ਸਿਰਫ 2 ਕਿੱਲੇ ਵਾਟ ਹੋਣੀ, ਸਾਡਾ ਪਿੰਡ ਵਿੱਚ ਗਿਆ ਸਮਝ ਲਓ। ਅੱਛਾ। ਵੀ ਆਹ ਜਿਹੜਾ ਕੱਟ ਲੱਗਿਆ ਹਾਲਾ, ਹਾਂ, ਇਹਦੇ ਨਾਲ ਪੈਲੀ ਬਹਾ ਦੀ ਡਿੱਗੀ ਜਾਂਦੀ ਥੱਲੇ।
ਆ ਕਿੰਨੀ ਕੁ, ਪਰਸੋਂ ਦੀ ਇੱਥੋਂ ਤੱਕ ਕਿੰਨੇ ਫੁੱਟ ਖੁਰ ਗਈ ਨਾਲੋਂ?
ਇਹ ਬੜੇ ਉਹ ਕਿੰਨਾ ਪੰਧ ਹੈਗੀ ਸੀ, ਇਹ ਥੱਲੇ ਗਈ ਚਲੀ। ਇਹ ਤਕਰੀਬਨ 30 ਕੁ ਕਿੱਲੇ ਡਿੱਗ ਪਈ ਇੱਥੋਂ।
30 ਕਿੱਲੇ ਰੁੜ ਗਈ?
ਹਾਂ।
ਇਹ ਤਾਂ ਜ਼ਮੀਨ ਹੁਣ ਲੱਭਣੀ ਵੀ ਨਹੀਂ, ਕਿਉਂਕਿ ਦਰਿਆ ਇੱਥੇ ਆ ਗਿਆ ਹੁਣ।
ਨਹੀਂ, ਨਹੀਂ। ਉਹ ਸਾਰੇ ਇਹ ਕੀ ਲੱਭਣੀ ਸਾਡੀ, ਉਹ ਕੱਚੀਆਂ ਪੈਲੀਂ ਉਹ ਵੀ ਨਾ ਤੋੜ ਦਿੱਤੀਆਂ, ਉਹ ਵੀ ਨਾ ਸਾਡੇ ਨਹੀਂ ਛੱਡੀਆਂ। ਸਾਨੂੰ ਤਾਂ ਬਸ ਗੋਲਾ ਗੋਲਾ ਲਿਆ ਕੇ ਤੁੰਨਣ, ਮਾਰ ਹੀ ਸੱਟਣ, ਉਹ ਗੱਲ ਠੀਕ।
ਇੰਨਾ ਬਸ ਔਖਾ।
ਹਾਂ, ਕੁਛ ਨਹੀਂ। ਜਾਂ ਸਾਨੂੰ ਥਾਂ ਦੇਵਣ ਉੱਥੇ 10-10 ਮਰਲੇ, ਤੇ ਉਦੋਂ ਆ ਨੋਚ ਨੂਚ ਬੰਨ੍ਹ ਦੇਣ ਤਾਂ ਅਸੀਂ ਬਚਾਂਗੇ, ਨਹੀਂ ਤਾਂ ਨਹੀਂ, ਕੋਈ ਹਾਲ ਹੀ ਕੋਈ ਨਹੀਂ।
ਆ ਜਿਹੜੀ ਹੁਣ ਹਾਲਤ ਲੱਗਦੀ, ਜਿਵੇਂ ਅੱਜ ਤੁਸੀਂ ਕਹਿੰਦੇ ਵੀ ਇੱਥੋਂ ਕਈ ਕਿੱਲੇ ਖੁਰ ਗਏ ਆ, ਤੇ ਆ ਪਿੰਡ ਤਾਂ ਫਿਰ ਅੱਗੇ 2 ਕਿੱਲਿਆਂ ਤੇ ਆ।
ਹਾਂ, 2 ਕਿੱਲਿਆਂ ਦੇ ਸਿਰਫ ਬਸ।
ਤੇ ਪਿੰਡ ਜੇ ਪਾਣੀ ਵੱਧਦਾ ਤਾਂ ਸਾਰੀ ਜ਼ਮੀਨ ਜਿੱਥੇ ਆਪਾਂ ਖੜੇ ਸਾਰੀ ਖੁਰ ਸਕਦੀ।
ਸਰ, ਇਹ ਵੀ ਪਿੰਡ, ਇਹ ਇੱਕ ਪਿੰਡ ਨਹੀਂ, ਇੱਥੇ 18 ਪਿੰਡ ਨੇ, 17। ਸਾਰੇ ਪਿੰਡ ਆ ਅੱਗੇ ਢਾਹ ਲੱਗੀ ਖੜੀ, ਉਹ ਵੀ ਜੇ ਐ ਨੂੰ ਦਰਿਆ ਪੈ ਗਿਆ ਨਾ, ਸਾਰੇ ਪਿੰਡ ਹੀ ਖਤਮ।
ਢਾਹ ਇੱਥੇ ਲੱਗੀ?
ਹਾਂ, ਢਾਹ ਲੱਗੀ ਵੀ ਆ ਜਿਹੜੇ ਪਿੱਛੇ ਗੱਟੇ ਹੁਣ ਅੱਜ ਘੱਲੇ ਉਹਨਾਂ। ਅੱਛਾ। ਰੋਜ਼ਗਾਰ ਵਾਲੇ ਪਤਾ ਨਹੀਂ ਘੱਲੇ ਨੇ।
ਹਾਂ, ਹਾਂ।
ਉਹ ਲਾਣ ਲੱਗੇ ਹੋਏ ਨੇ। ਹਾਂ। ਉਹ ਜੇ ਐ ਨੂੰ ਪੈ ਗਿਆ ਨਾ ਦਰਿਆ, ਨਾ ਰਾਜੋਕਾ ਰਹਿਣਾ ਈ, ਨਾ ਭਾਨੇ ਵਾਲੇ ਰਹਿਣਾ ਈ, ਕੋਈ ਨਹੀਂ ਰਹਿਣਾ। ਆ ਸਾਹਮਣੇ ਜੱਲੂ ਕਿਆ, ਉਹਦੇ ਨੇੜੇ ਵੀ ਅੱਪੜਿਆ ਖੜਾ ਈ।
ਦਰਿਆ ਉਹ।
ਜੱਲੋਂ ਦੇ ਨਾਲ ਹੀ ਲੱਗਿਆ ਪਿਆ ਨਾ।
ਹਾਂ, ਉਹ ਵੀ ਅੱਪੜਿਆ।
ਤੇ ਕੋਈ ਲੀਡਰ ਲੂਡਰ ਇੱਥੇ?
ਉਹ ਆਉਂਦੇ ਨੇ ਜੀ, ਉਹ ਤੁਹਾਨੂੰ ਪਹਿਲੇ ਪਤਾ, ਗੋਂਗਲੂ ਦੀ ਮਿੱਟੀ ਜਿਹੀ ਨਾ ਥੋੜ੍ਹੀ ਲਾ ਕੇ ਭੱਜ ਜਾਂਦੇ ਨੇ। ਕੋਈ ਨਹੀਂ, ਮਿੱਠੀਆਂ ਗੋਲੀਆਂ ਜੀ ਨਾ ਮਾੜੇ ਥੋੜ੍ਹਾ ਕਰਦੇ ਨੇ ਜੀ, ਕੋਈ ਨਹੀਂ, ਤੁਸੀਂ ਨਾ ਚਿੰਤਾ ਨਾ ਕਰਿਆ ਜੇ, ਜਦੋਂ ਡੁੱਬ ਗਏ ਅਸੀਂ ਉਦੋਂ ਆਵਾਂਗੇ। ਡੁੱਬ ਕੇ ਸੁਆਹ ਤੁਸੀਂ ਫਿਰ ਕੀ ਕਰ ਲੈਣ ਆਣਾ?
ਜਦੋਂ ਡੁੱਬ ਹੀ ਗਏ ਫਿਰ ਕੀ ਫਾਇਦਾ?
ਹਾਂ, ਫਿਰ ਕੀ ਆਣਾ, ਉਦੋਂ ਆਵਾਂਗੇ ਅਸੀਂ।
ਜਦ ਡੁੱਬਣ ਤੋਂ ਪਹਿਲਾਂ ਆਓ।
ਹਾਂ, ਪਿੱਛੇ ਹੁਣ ਇੱਥੇ ਰਾਣਾ ਸੋਢੀ ਇੱਕ ਆਇਆ ਈ, ਆਂਹਦਾ ਸਾਡੀ ਸਰਕਾਰ ਬਣਾਓ ਤੇ ਤੁਹਾਡੀ ਅਸੀਂ ਪੱਕੀਆਂ ਪੈਲੀਆਂ। ਮੈਂ ਤੂੰ ਕੱਚੀਆਂ ਵੀ ਖੋਹ ਗਏ ਤੇ ਪੱਕੀਆਂ ਸਾਨੂੰ ਕਿੱਥੋਂ ਕਰ ਦਿਓ ਦੇ? ਕੱਚੀ ਹੈਗੀ ਮਾੜੀ ਮੋਟੀ ਲਿਸਟ ਸਾਨੂੰ ਮਿਲਦੀ ਨਿੱਕੀ ਜਿਹੀ ਪਰਚੀ। ਅੱਛਾ। ਉਹ ਵੀ ਸਾਡੇ ਖੋਹ ਲਈ ਨੇ। ਕੱਚੀ ਵੀ ਕੋਈ ਨਹੀਂ ਛੱਡੀ ਨੇ। ਤੇ ਸਾਨੂੰ 1 ਰੁਪਈਆ ਚੁਆਨੀ ਦੀ ਆ ਪੈਲੀ ਨਹੀਂ ਰਹਿ ਗਈ ਵੀਰ, ਇਹ ਨਹੀਂ ਰਹਿ ਗਈ ਚੁਆਨੀ ਦੀ, ਕਿਉਂ ਇਹਨਾਂ ਤੋੜ ਦਿੱਤੀ। ਅੱਛਾ। ਪਹਿਲੋਂ ਕੋਈ ਮਾੜੀ ਮੋਟੀ ਹੈਗੀ ਸੀ, ਉਹ ਸਾਡੇ ਕੱਚੀ ਬੋਲਦੀ ਸੀ, ਉਹ ਵੀ ਨਹੀਂ, ਮੁੱਦਾ ਹੀ ਨਹੀਂ ਛੱਡਾ ਇਹਨਾਂ। ਕੁਛ ਨਹੀਂ ਸਾਡਾ, ਅਸੀਂ ਜਿੱਥੇ ਮਰਜ਼ੀ ਲੈ ਕੇ ਜਾਈਏ ਨਾ, ਪੈਲੀ ਦਾ ਪਰਚਾ ਕਿਤੇ ਨਹੀਂ ਸਾਡਾ ਹੋਣਾ। ਪਤਾ ਨਹੀਂ ਕਿਹਦੇ ਨਾਂ ਸੱਟੀ ਨੇ, ਕਿਹਦੇ ਨਾਂ ਲਾ ਦਿੱਤੀ ਨੇ, ਕੋਈ ਪਤਾ ਹੀ ਨਹੀਂ।
ਤੇ ਤੁਸੀਂ ਖਾਲੀ ਹੱਥ?
ਖਾਲੀ ਹੱਥ ਨੇ।
ਦਰਿਆ ਵੇਖਣ ਨੂੰ ਹੁਣ ਛੱਡਤਾ ਤੁਹਾਨੂੰ ਵੀ ਦਰਿਆ ਵੇਖੀ ਚੱਲੋ।
ਬਸ, ਬਸ, ਇਹੋ ਹੀ, ਇਹੋ ਹੀ।
ਵੀ ਮਿਣੀ ਚੱਲੋ ਵੀ ਇੱਥੋਂ ਕਿੰਨਾ ਹਨਾ। ਤੁਹਾਨੂੰ ਇੰਚ ਇੰਚ ਦਾ ਪਤਾ ਹੋਣਾ ਕਿਉਂਕਿ ਪੱਲੇ ਤਾਂ ਕੁਛ ਹੋਰ ਛੱਡਿਆ ਹੀ ਨਹੀਂ।
ਹਾਂ, ਬਸ ਹੋਰ ਛੱਡੇ ਨਹੀਂ। ਤੇ ਉਦੋਂ ਸਾਰਾ ਜਿਹੜਾ ਹੁਣ ਮਹੀਨਾ ਆ ਗਿਆ ਨਾ, ਇਹ 2 ਕੁ ਮਹੀਨਿਆਂ ਬਾਅਦ ਇਹ ਜੰਗਲ ਠੁੱਕ ਪੈਣੇ ਨੇ ਉਹਨਾਂ ਨਾਲ, ਤੁਸੀਂ ਜੁੱਲੀ ਬਿਸਤਰਾ ਚੱਕੋ ਆਏ। ਗਰਮੀਆਂ 'ਚ ਸਾਨੂੰ ਪਾਣੀ ਮਾਰਦਾ ਹੈ ਤੇ ਸਿਆਲ 'ਚ ਸਾਨੂੰ ਇਹਦੀ ਠੂ ਠੂ ਹੁੰਦੀ ਹੈ। ਅੱਛਾ। ਹਾਂ, ਇਹਦੂ ਬੰਬ ਵੀ ਚੱਲਦੀ।
ਆ ਨਾਲ ਹੀ ਤਾਰ ਏ?
ਹਾਂ, ਨਾਲ ਹੀ ਬਿਲਕੁਲ। ਇਹਨਾਂ ਫਿਰ ਸਾਡੀ ਜੁੱਲੀ ਬਿਸਤਰਾ ਸਾਡਾ ਤਾਂ ਕੁੰਜੇ ਹੀ ਰਹਿੰਦਾ ਈ ਅੱਠੇ ਟਾਈਮ। ਹਾਂ, ਅਸੀਂ ਤਾਂ ਜੁੱਲੀ ਬਿਸਤਰਾ ਕੱਛ 'ਚ ਪਾਵੀ ਤੇ ਭੱਜ ਜਾਵੀਦਾ। ਅੱਛਾ। ਹੋਰ ਅੱਗੋਂ ਲੈਣ ਵੀ ਕੋਈ ਨਹੀਂ ਆਂਦੀ। ਇਹਨਾਂ ਨਾਲ ਕੋਈ ਗੱਡੀ ਗੁੱਡੀ ਤਾਂ ਘੱਲੀ ਕਰੋ ਸਾਡੇ ਵਾਸਤੇ। ਅੱਛਾ। ਹਾਂ, ਵੀ ਸਾਨੂੰ ਕਿਤੇ ਸੱਟੋ ਕੇ ਲਿਜਾ ਤੇ। ਹਾਂ। ਕੰਮ ਵਾਲਿਆ ਯਾਰ, ਸਾਡੀ ਵੋਟ ਏ, ਸਾਡੇ ਜੀ ਨੇ, ਬੱਚੇ ਨੇ।
ਉਦੋਂ ਕੀ ਕਰਦੇ ਨੇ ਜਦੋਂ ਵੋਟ ਲੈਣੀ ਹੁੰਦੀ, ਉਦੋਂ ਕਿਵੇਂ ਕਿਵੇਂ ਐਕਸ਼ਨ?
ਸਾਨੂੰ ਜੀ ਵੋਟ ਦਿਓ ਜੀ, ਤੁਹਾਡਾ ਸਾਰਾ ਮਸਲਾ ਕਰਸਾਂ। ਹਾਂ। ਕੋਈ ਵੀ ਨਹੀਂ ਹੁੰਦਾ। ਅੱਛਾ। ਹਾਂ, ਵੋਟ ਲੈ ਜਾਂਦੀ ਰੌਲੀ ਸਾਡੀ ਲੱਖਾਂ ਦੀ। ਤੇ ਸਾਨੂੰ ਛੱਡ ਰੁਪਈਏ ਜੋਗੀ ਨਹੀਂ ਜਾਂਦੀ। ਹਾਂ, ਵੇਖ ਲੈ ਕਿੰਨੇ ਦਲਾਸੇ ਦੇ ਦੇ ਤੇ ਵੋਟਾਂ ਲੈ ਜਾਂਦੇ ਨੇ। ਬੜੀ ਜੀ, ਸਾਨੂੰ ਵੋਟਾਂ ਦਿਓ ਜੀ, ਅਸੀਂ ਤੁਹਾਡਾ ਨਾ ਬੜਾ ਹੀ ਕੰਮ ਕਰਸਾਂ। ਸਾਡੀ ਸੜਕ ਉੱਥੇ ਰਹਿ ਜਾਂਦੀ, ਉਹ ਪਲਾਛ ਇੱਕ ਖੁੱਡੀ ਜਿਹੀ ਬਣਾ ਜਾਂਦੀ, ਬਸ ਹੋਰ ਕੁਛ ਨਹੀਂ ਕਰਦੀ। ਉਹ ਵੀ ਉੱਤੇ ਛੱਤ ਕੋਈ ਨਹੀਂ ਪਾਉਂਦੀ। ਕੱਲੀ ਇੱਟਾਂ ਹੀ ਲਾ ਤੇ ਫੋਟੋ ਚੁਕਾਓ ਜੀ ਨਾਲ ਬਾ।
ਤੇ ਅਫਸਰ ਕਹਿੰਦੇ ਆ ਪਾਣੀ ਦੇ ਸਮੇਂ 'ਚ ਅਫਸਰ ਉਫਸਰ ਚੰਗੇ ਆ ਰਹੇ ਆ ਤੇ ਅਫਸਰ ਪੂਰੇ ਗੇੜੇ ਗੂੜੇ ਮਾਰ ਰਹੇ ਕਹਿੰਦੇ ਵੀ ਆਉਂਦੇ?
ਗੇੜ ਸਾਰਾ ਆਉਂਦੇ ਨੇ ਤੇ ਪਹਿਲੀ ਗੱਲ ਦਰਿਆ ਦੇ ਮਣੇ ਤਾਂ ਆਉਂਦੇ ਹੀ ਕੋਈ ਨਹੀਂ।
ਕਿਉਂ, ਕੀ ਗੱਲ ਆ? ਡਰ ਲੱਗਦਾ?
ਵੀ ਕਿਤੇ ਡਿੱਗ ਨਾ ਪਈਏ ਤੇ ਅਸੀਂ ਜਿਹੜੇ ਵਿੱਚ ਪਏ ਆ ਸਾਨੂੰ ਕੋਈ ਡਰ ਹੀ ਕੋਈ ਨਹੀਂ ਤੇ ਉਹ ਵੇਖ ਲਿਆ ਆਂਦੇ ਡਿੱਗ ਨਾ ਪਈਏ। ਉਹ ਪਿੱਛੋਂ ਇੱਥੋਂ ਵੀਡੀਓ ਬਣਾ ਤੇ ਪਿੱਛੇ ਹਟ ਜਾਂਦੇ।
ਉਹਨਾਂ ਨੇ ਉੱਤੇ ਭੇਜਣੀ ਹੁੰਦੀ ਨਾ ਵੀਡੀਓ।
ਹਾਂ, ਇਹ ਸਾਡਾ ਮਸਲਾ ਕੀਤਾ ਜਾਵੇ। ਅਸੀਂ ਸਾਡੇ ਵੱਡ ਵਡੇਰੇ ਇੱਥੇ ਹੀ ਰਹਿਣ ਵਾਲੇ, ਬੂਟਿਆਂ 'ਚ ਆ ਬੂਟੇ ਮਾੜੇ ਮੋਟੇ ਪੱਟ ਤੇ ਬਣਾਈ ਅਸੀਂ। ਇਹ ਕੋਈ ਐਵੇਂ ਨਹੀਂ ਬਣੀ, ਇਹਦੇ ਤੇ ਲੱਖਾਂ ਰੁਪਈਏ ਸਾਡੇ ਲੱਗੇ ਨੇ, ਮਿਹਨਤਾਂ ਬਣੀਆਂ, ਤਾਕਤ ਬੜੀ ਲੱਗੀ। ਇਹ ਟੋਏ ਟਿੱਬੇ ਇੰਨੀ ਔਖੀ ਪੈਲੀ ਬਣਾਈ ਅਸੀਂ, ਸਮਝ ਲੈ ਮੁੱਲ ਹੀ ਲਈ ਆ ਪੈਲੀ।
ਅੱਛਾ, ਕਹਿੰਦੇ ਵੀ ਤੁਸੀਂ ਕਿਹਾ ਵੀ ਅਫਸਰ ਤਾਂ ਚੱਲ ਉੱਥੋਂ ਫੋਟੋਆਂ ਦੂਰੋਂ ਖਿੱਚ ਲੈਂਦੇ, ਡਰ ਡੁਰ ਜਾਂਦੇ ਆ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿੰਦਾ ਵੀ ਜਿਵੇਂ ਹੁਣ ਆਹ ਨਾਲ ਦਰਿਆ ਵਗਦਾ ਪਿਆ ਹਨਾ, ਤੇ ਨਾਲ ਤੁਸੀਂ ਖੜ੍ਹੇ ਜੇ, ਮਤਲਬ ਵਾਕਈ ਬਹਾਦਰ ਲੋਕ ਨੇ ਇੱਥੋਂ ਦੇ, ਹੈਂ?
ਹਾਂ, ਬਹਾਦਰ ਹੈ। ਫਿਰ ਵੇਖੋ ਪਾਣੀ ਪੂਣੀ ਜੀ ਤਰ ਜਾਂਦੇ ਨੇ। ਤੇ ਇਸ ਕਰਕੇ।
ਕਹਿੰਦੇ ਜੰਗ 'ਚ ਵੀ ਬੈਠੇ ਰਹੇ ਕੁਝ ਕੁ ਲੋਕ ਤਾਂ ਇੱਥੇ।
ਬੈਠੇ ਰਹੇ। ਫਿਰ ਵੇਖੋ, ਅਗਾਂਹ ਵੀ ਜਾ ਤੇ ਸਾਨੂੰ ਇਹਨਾਂ ਮਾਰਨਾ ਹੈ। ਅਸੀਂ ਆਹਨੇ ਇੱਥੇ ਹੀ ਮਰੀਏ ਤੇ ਫਿਰ ਚੰਗਾ ਹੈ। ਅਗਾਂਹ ਵੀ ਇਹਨਾਂ ਥਾਂ ਤਾਂ ਦੇਣੀ ਕੋਈ ਨਹੀਂ ਸਾਨੂੰ ਰਹਿਣ ਨੂੰ। ਜਦ ਦੇਵਣ ਕਿਤੇ 10 ਮਰਲੇ, 15 ਮਰਲੇ ਦੇਵਣ, ਸਾਡੇ ਬੱਚੇ ਅਸੀਂ ਉੱਥੇ ਰੱਖੀਏ। ਦੇਣੀ ਇਹਨਾਂ ਕੋਈ ਨਹੀਂ, ਫਿਰ ਆਪ ਵੜ ਜਾਣਾ ਇਹ ਸੀਆਂ 'ਚ। ਸਾਨੂੰ ਤਾਂ ਬਾਹਰ ਮੱਛਰ ਵੀ ਵੱਢਸੀ। ਹੈਂ?
ਤੇ 23 ਚ ਵੀ ਬੰਨ ਤੇ ਬਹਿ ਕੇ ਕੱਟੀਆਂ ਰਾਤਾਂ?
ਹਾਂ। 23 ਚ ਵੀ ਬੁਰਾ ਹਾਲ ਸੀ ਬਹੁਤ।
ਹੁਣ ਕੀ ਆਪਾਂ ਨੂੰ ਕੀ ਮਤਲਬ ਹੁਣ ਕਹਿਣਾ ਕੀ, ਪਾਣੀ ਤਾਂ ਆ ਗਿਆ, ਖੁਰ ਗਈਆਂ ਨਾ, ਹੁਣ ਕੀ ਕਹੀਏ ਸਰਕਾਰ ਨੂੰ? ਮੈਂ ਤਾਂ ਆਪ ਸੋਚਦਾ ਵੀ ਕਹੀਏ ਕੀ ਹੁਣ।
ਹਾਂ, ਚਲੋ ਹੁਣ ਖੁਰ ਗਈਆਂ, ਜਦੋਂ ਬਾਅਦ ਚ ਨਾ ਕੋਈ ਉਹ ਸਾਡਾ ਪਤਾ ਲੈ ਲਵਣ ਵੀ ਹੈਗੇ ਨੇ ਵੀ ਕਿਤੇ ਮਰ ਮੁਰ ਤਾਂ ਨਹੀਂ ਗਏ। ਹਾਂ, ਵੀ ਪਤਾ ਲੈ ਲਵਣ, ਫਿਰ ਨੋਚਾਂ ਨੂਚਾਂ ਦਾ ਕੋਈ ਜੁਗਾੜ ਲਾਵਣ ਤੇ ਪੈਲੀ ਬਚਾਵਣ, ਸਾਨੂੰ ਬਚਾਵਣ, ਸਾਡੀ ਪੈਲੀ ਬਹਾਲ ਕਰਨ। ਇਹ ਜਰਾ ਖਿਰਕਣ ਦੇ ਨਾਂ ਸੱਟੀ ਨੇ ਜਾ ਤੇ ਸਾਨੂੰ ਮਾਲਕ ਬਣਾਵਣ ਇਸ ਪੈਲੀ ਦਾ।
ਕਹਿੰਦੇ ਵੀ ਜਦੋਂ 23 ਚ ਪਾਣੀ ਆਇਆ ਸੀ, ਪਤਾ ਨਹੀਂ ਕਿੰਨੇ ਕਰੋੜ ਆਇਆ ਸੀ, ਜਿਹੜੇ ਲੋਕ ਰੁੜੇ ਸੀ, ਜਿਨ੍ਹਾਂ ਦੇ ਜ਼ਮੀਨਾਂ 'ਚ ਪਾਣੀ ਪਿਆ ਸੀ, ਕਰੋੜ ਫਿਰ ਤੁਹਾਨੂੰ ਮਿਲੇ ਤੁਹਾਨੂੰ?
ਉਹ ਜੀ 22 ਕਰੋੜ ਆਇਆ, ਇਹ ਆਪ ਹੀ ਖਾ ਗਈ ਆਪ ਚ ਵੰਡ ਵੁੰਡ ਤੇ। ਅੱਛਾ। ਹਾਂ, ਸਾਨੂੰ ਤਾਂ ਕੋਈ ਮੁਸ਼ਕ ਹੀ ਕੋਈ ਲੱਗਾ ਵੀ ਕਿਵੇਂ ਪੈਸੇ ਹੁੰਦੇ ਨੇ, ਕਿਵੇਂ, ਬਾਸ਼ਨਾ ਹੀ ਆ ਜਾਂਦੀ ਨਾ, ਇੰਨੀ ਬੜੀ ਸੀ। ਹਾਂ, ਬਾਸ਼ਨਾ ਵੀ ਸਾਨੂੰ ਕੋਈ ਨਹੀਂ ਆਵਣ ਦਿੱਤੀ। ਖਰੇ ਕਿਹੜੇ ਡਰੰਮਾਂ 'ਚ ਤੁੰਨ ਲਏ ਨੇ। 22 ਕਰੋੜ ਥੋੜ੍ਹਾ ਨਹੀਂ ਹੁੰਦਾ, ਪੰਡਾਂ ਨਾਲ ਬੱਝਦਾ ਹੈ। ਹਾਂ, ਤੇ ਇਹ ਸਾਨੂੰ ਤਾਂ ਵਿਖਾਇਆ ਹੀ ਕੋਈ ਨਹੀਂ।
ਕਿਹਨਾਂ ਦੇ ਘਰੇ ਗਈਆਂ ਪੰਡਾਂ ਫਿਰ ਉਹ?
ਇਹ ਪਤਾ ਨਹੀਂ ਜਿਹੜੇ ਨੇਤਾ ਬਣੇ ਹੋਏ ਨੇ, ਉਹਨਾਂ ਦੇ ਘਰੇ ਠੁਕੀਆਂ ਨੇ ਕਿ ਹੋਰ।
ਅਫਸਰ ਹਨਾ ਫਿਰ ਸਾਰੇ।
ਹਾਂ, ਜਦੋਂ ਕੋਈ ਇਹਨਾਂ ਆਪ ਖਲੋਣਾ ਨਾ, ਉਦੋਂ ਰੁਪਈਏ ਕੱਢਣੇ। ਮੈਂ ਦੱਸਾਂ, ਹਾਂ।
ਉਹ 22 ਕਰੋੜ ਤੁਹਾਡੇ ਵਾਲਾ।
ਹਾਂ, ਉਦੋਂ ਕੱਢਣੇ ਵੀ ਇਹਨਾਂ ਨੂੰ ਦਿਓ, ਇਹਦੂ ਵੋਟ ਲੈਣੀ, ਇਹਨਾਂ ਨੂੰ ਦਿਓ, ਇਹਦੂ ਲੈਣੀ। ਇਸ ਤਰ੍ਹਾਂ ਕਰਨਾ ਹੀ ਇਹਨਾਂ।
ਵਾਕਈ ਇਹ ਤਸਵੀਰ, ਹੋ ਸਕਦਾ ਵੀਡੀਓ ਨੂੰ ਵੇਖ ਕੇ ਕੁਝ ਲੋਕ ਹੱਸਣ ਵੀ, ਹੱਸ ਸਕਦੇ ਹੋ ਤੁਸੀਂ, ਪਰ ਇਹ ਰੋ ਰਹੇ ਨੇ ਦਰਅਸਲ। ਇਹ ਤੁਹਾਨੂੰ ਹਾਸਾ ਦਿਖਦਾ ਹੋਊਗਾ, ਇਹ ਰੋ ਰਹੇ ਨੇ ਲੋਕ, ਕਿਉਂਕਿ ਇੱਥੇ 23 ਚ ਵੀ ਇੱਥੇ ਚਾਹੇ ਕੋਈ ਡੀਸੀ ਹੋਵੇ, ਚਾਹੇ ਕੋਈ ਐਸਡੀਐਮ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਐਮਐਲਏ ਹੋਵੇ, ਕੋਈ ਵੀ ਹੋਵੇ, ਇੱਥੇ ਖੜ੍ਹ ਕੇ ਫੋਟੋ ਖਿਚਾਈ ਔਰ ਇੱਥੇ ਕਿਹਾ ਵੀ ਅਸੀਂ ਨੋਚਾਂ ਲਾਵਾਂਗੇ, ਬੰਨ੍ਹ ਬੰਨ੍ਹਾਂਗੇ, ਤੁਸੀਂ ਟੈਨਸ਼ਨ ਨਾ ਲਓ। ਕਰੋੜਾਂ ਰੁਪਈਏ ਆਏ, ਜਿਵੇਂ ਬਾਈ ਨੇ ਕਿਹਾ, ਪਤਾ ਨਹੀਂ ਕਿਹੜੀ ਗੁੱਠ 'ਚ, ਇੱਥੇ ਕੱਖ ਨਹੀਂ ਇਹਨਾਂ ਨੂੰ ਮਿਲਿਆ। ਔਰ ਦੂਜੇ ਪਾਸੇ ਇਹਦਾ ਹੁਣ ਜਿਹੜੇ ਹਾਲਾਤ ਨੇ, ਹੁਣ ਜਿਵੇਂ ਆ ਜ਼ਮੀਨਾਂ ਕਿੱਲਿਆਂ ਦੇ ਕਿੱਲੇ, ਦਰਿਆ ਉਰੇ ਉਰੇ ਤੁਰਿਆ ਆਉਂਦਾ, ਖੋਰ ਕੇ ਵਿੱਚ ਲਈ ਜਾਂਦਾ, ਉਰੇ ਨੂੰ ਤੁਰਿਆ ਆਉਂਦਾ ਖੋਰ ਕੇ। ਇਹ ਤਾਂ ਘੰਟਿਆਂ ਘੰਟਿਆਂ ਬਾਅਦ ਲੋਕ ਦੱਸਦੇ ਨੇ ਵੀ ਖੋਰ ਖੋਰ ਕੇ ਜ਼ਮੀਨ ਨੂੰ ਵਿੱਚ ਲਈ ਜਾਂਦਾ। ਪਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਲੋਕ ਨੇ ਵਾਕਈ ਇੱਥੇ ਬਹਾਦਰ ਨੇ, ਦਰਿਆ ਦੇ ਕੋਲੇ ਖੜ੍ਹੇ ਨੇ। ਜਿਵੇਂ ਬਾਈ ਨੇ ਦੱਸਿਆ ਵੀ ਅਫਸਰ ਨਹੀਂ ਦਰਿਆ ਦੇ ਕੋਲੇ ਆਉਂਦੇ, ਦੂਰੋਂ ਹੀ ਫੋਟੋ ਜਿਹੀ ਖਿੱਚ ਲੈਂਦੇ, ਕਦੇ ਇਹ ਨਾ ਹੋਵੇ ਦਰਿਆ ਸਾਨੂੰ ਵਿੱਚ ਲੈ ਜੇ ਖਿੱਚ ਕੇ, ਇਸ ਤਰ੍ਹਾਂ ਵੀ ਹੋ ਜਾਂਦਾ ਇੱਥੇ। ਪਰ ਦੂਜੇ ਪਾਸੇ ਇਹਨਾਂ ਦੀ ਅਗਰ ਨਹੀਂ ਸੁਣੀ ਜਾਂਦੀ ਤਾਂ ਲੀਡਰਾਂ ਨੂੰ ਹੱਕ ਵੀ ਨਹੀਂ ਹੈਗਾ ਵੋਟਾਂ ਲੈਣ ਦਾ। ਵੋਟਾਂ ਲੈਣ ਤਾਂ ਆ ਜਾਂਦੇ ਆ, ਫੋਟੋਆਂ ਖਿਚਾਉਣ ਆ ਜਾਂਦੇ ਆ ਔਰ ਲੱਖਾਂ ਰੁਪਈਆਂ ਦੀਆਂ, ਜਿਵੇਂ ਬਾਈ ਨੇ ਕਿਹਾ, ਵੋਟਾਂ ਇਹਨਾਂ ਦੀਆਂ ਲੈ ਜਾਂਦੇ, ਪਰ ਉਸ ਤੋਂ ਬਾਅਦ ਇਹਨਾਂ ਦਾ ਕੱਖ ਨਹੀਂ ਸੋਚਦੇ। ਉਸ ਤੋਂ ਬਾਅਦ ਡੁੱਬਣ ਦੇ ਆਸਰੇ ਆ ਲੋਕ ਛੱਡ ਦਿੰਦੇ ਆ। ਉਹ ਲਵਾਰਸ ਪਿਆ ਪੂਰਾ ਪਿੰਡ, ਕਾਲੂ ਵਾਲਾ ਪੂਰਾ ਲਵਾਰਸ ਆ ਔਰ ਥੋੜਾ ਜਿਹਾ ਪਾਣੀ ਹੋਰ ਵੱਧ ਗਿਆ, ਉਹਨਾਂ ਵਿਚਾਰਿਆਂ ਨੇ ਛੱਤਾਂ ਤੇ ਬਹਿਣਾ। ਛੱਤਾਂ ਤੇ ਜਦੋਂ ਬਹਿ ਗਏ, ਜੇ ਪਾਣੀ ਹੋਰ ਪਿੰਡ 'ਚ ਵੜ ਗਿਆ ਤਾਂ ਉਹਨਾਂ ਨੂੰ ਫਿਰ ਕਿਸ਼ਤੀਆਂ ਦੇ ਨਾਲ, ਮੋਟਰ ਵਾਲੀਆਂ ਕਿਸ਼ਤੀਆਂ, ਇੰਜਣ ਵਾਲੀਆਂ ਕਿਸ਼ਤੀਆਂ ਦੇ ਨਾਲ ਫੌਜੀਆਂ ਨੇ ਵਿਚਾਰਿਆਂ ਨੇ ਕੱਢ ਕੇ ਲਿਆਉਣਾ ਉਹਨਾਂ ਨੂੰ ਬਾਹਰ ਉਹਨਾਂ ਨੂੰ। ਔਰ ਘਰ ਛੱਡਣ ਤੇ ਕਿਹਦਾ ਜੀ ਕਰਦਾ ਹੈ, ਤੁਸੀਂ ਆਪ ਸੋਚ ਸਕਦੇ ਹੋ। ਘਰ ਨੂੰ ਛੱਡ ਕੇ ਕਿਤੇ ਪਾਸੇ ਰਹਿਣਾ ਹੋਵੇ 2-4 ਦਿਨ, ਉਦੋਂ ਔਖਾ ਲੱਗਦਾ ਹੈ। ਔਰ ਨਾਲ ਜਿੰਨੇ ਵੀ ਪਿੰਡ ਇੱਧਰ ਲੱਗਦੇ ਨੇ, ਬਹੁਤ ਸਾਰੇ ਪਿੰਡ ਨੇ, ਜਿੰਨੇ ਵੀ ਪਿੰਡ ਨੇ, ਉਹਨਾਂ ਪਿੰਡਾਂ ਦਾ ਤਕਰੀਬਨ ਹਾਲਾਤ ਜਿਹੜੇ ਉਹ ਮਾੜੇ ਹੋ ਜਾਂਦੇ ਨੇ। 22-23 ਪਿੰਡ ਨੇ, 23 ਚ ਬੁਰੇ ਤਰੀਕੇ ਨਾਲ ਇਹ ਪਿੰਡ ਉਜੜੇ ਨੇ, ਬੁਰੇ ਤਰੀਕੇ ਨਾਲ ਇਹਨਾਂ ਪਿੰਡਾਂ ਦਾ ਨੁਕਸਾਨ ਹੋਇਆ ਹੈ, ਪਰ ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਕੁਝ ਨਹੀਂ ਕੀਤਾ ਵੀ ਅਗਲੇ ਆਉਣ ਵਾਲੇ ਸਾਲਾਂ 'ਚ ਪਾਣੀ ਆਉਣ ਤੋਂ ਪਹਿਲਾਂ ਕਿਵੇਂ ਰੋਕਿਆ ਜਾਵੇ, ਕੋਈ ਬੰਨ੍ਹ ਬੰਨ੍ਹ ਦਈਏ, ਕੋਈ ਪੁਲ ਬਣਾ ਦਈਏ, ਕੋਈ ਫਾਇਦਾ ਕਰ ਦਈਏ, ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਪਰ ਹੁਣ ਦੇਖਣਾ ਹੋਵੇਗਾ ਕਿ ਇਸ 2025 ਦੀ ਮਾਰ ਤੋਂ ਬਾਅਦ ਲੀਡਰ, ਸਰਕਾਰਾਂ, ਅਫਸਰ ਕੀ ਕਰਦੇ ਨੇ। ਇਹ ਬੜਾ ਵੱਡਾ ਸਵਾਲ ਆ, ਇਹ ਖੜਾ ਹੋ ਜਾਏਗਾ ਇਸ ਪਾਣੀ ਦੇ ਆਉਣ ਤੋਂ ਬਾਅਦ। ਦੇਖਣਾ ਹੋਵੇਗਾ ਕੁਝ ਸੋਚਿਆ ਜਾਂਦਾ ਇਹਨਾਂ ਲੋਕਾਂ ਦਾ, ਜਾਂ ਫਿਰ ਇਹ ਲੋਕ 88 ਦੇ ਪਾਣੀ ਤੋਂ ਲੈ ਕੇ ਹੁਣ ਤੱਕ ਜਿਵੇਂ ਰੋ ਰਹੇ ਨੇ, ਕੁਰਲਾ ਰਹੇ ਨੇ ਮੀਡੀਆ ਸਾਹਮਣੇ ਜਾਂ ਰੌਲਾ ਪਾ ਪਾ ਕੇ ਲੋਕਾਂ ਨੂੰ ਦੱਸ ਰਹੇ ਨੇ, ਸਰਕਾਰਾਂ ਨੂੰ, ਜਾਂ ਫਿਰ ਇਹ ਆਉਣ ਵਾਲੇ ਸਾਲਾਂ 'ਚ ਵੀ ਇਸੇ ਤਰੀਕੇ ਨਾਲ ਹੀ ਕਲਪਦੇ ਰਹਿਣਗੇ, ਇਹ ਦੇਖਣਾ ਹੋਵੇਗਾ। ਇਸ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਕੀ ਵਿਚਾਰ ਨੇ, ਉਹ ਵੀ ਕਮੈਂਟ ਦੇ ਵਿੱਚ ਲਿਖ ਕੇ ਜਰੂਰ ਸਾਂਝੇ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖੀ।